ਦੇਖੋ ਪੰਜਾਬ ਦੇ ਵਿੱਚ ਹੜ੍ਹਾਂ ਨੇ ਆਇਰ ਕੀ ਫੇਰ ਕਈ ਸਾਲਾਂ ਬਾਅਦ 88 ਚ ਬਹੁਤ ਖਤਰਨਾਕ ਹੜ੍ਹ ਆਏ ਸੀ ਉਦੋਂ ਬਾਅਦ ਸਭ ਤੋਂ ਵੱਡੇ ਹੜ੍ਹ ਐਤ ਕੀ ਆਏ ਆ ਜਿਹਦੇ ਨਾਲ ਜਿੱਥੇ ਜਾਨੀ ਮਾਲੀ ਫਸਲਾਂ ਦਾ ਨੁਕਸਾਨ ਹੋਇਆ ਉੱਥੇ ਪਸ਼ੂਆਂ ਦਾ ਨੁਕਸਾਨ ਹੋਇਆ ਚਾਰੇ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਬਹੁਤ ਵੱਡਾ ਨੁਕਸਾਨ ਹੈ ਉਹਦੇ 'ਚ ਸਾਨੂੰ ਤਾਂ ਐ ਸੀ ਵੀ ਸਰਕਾਰ ਕੁਝ ਨਾ ਕੁਝ ਕਰੂਗੀ ਜਦੋਂ ਸਰਕਾਰ ਜਮੇ ਸੁੱਤੀ ਪਈ ਰਹੇ ਨਡਕਾ ਹੀ ਨਹੀਂ ਕਰਿਆ ਫਿਰ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਸੋਚਿਆ ਸਾਰੀ ਪਾਰਟੀ ਨਾਲ ਰਹਿ ਕਰਕੇ ਵੀ ਆਪਾਂ ਮੂਹਰੇ ਲੱਗੀਏ ਤੇ ਸਾਰੀ ਪਾਰਟੀ ਨੇ ਹਰੀ ਝੰਡੀ ਵੀ ਦਿੱਤੀ ਜੀ ਕੋਈ ਨਹੀਂ ਤੁਸੀਂ ਮੂਹਰੇ ਲੱ ਉਸੇ ਕੜੀ ਦੇ ਤਹਿਤ ਹੀ ਉਹਨਾਂ ਨੇ ਵੇਖ ਲੋ ਰਾਤ ਦੇ 11-11 ਵਜੇ ਤਾਈਂ ਜਾ ਕੇ ਹਣ ਵਾਲੇ ਖੇਤਾਂ ਚ ਉਸ ਵੇਲੇ ਹਾਲਾਂਕਿ ਉਹਨਾਂ ਨੂੰ ਜੈਡ ਸਿਕਿਉਰਿਟੀ ਦੇ ਕਰਤੇ ਤੌਰ ਤੇ ਖਤਰਾ ਵੀ ਹੁੰਦਾ ਹੈ ਰਾਤ ਨੂੰ ਕੀ ਪਤਾ ਕਿਹੜਾ ਬੰਦਾ ਆ ਜੇ ਕਿਤੇ ਪਰ ਉਹਨਾਂ ਨੇ ਪ੍ਰਵਾਹ ਨਹੀਂ ਮੰਨੀ ਆਪਣੀ ਜਾਨ ਦੀ ਸਾਰਾ ਚ ਰਾਤ ਤੱਕ 11-11 ਵਜੇ ਤੱਕ ਇਕੱਠਾ ਦੇ ਵਿੱਚ ਜਾਂਦੇ ਰਹੇ ਤੇ ਜਾ ਕੇ ਜੋ ਲੋਕਾਂ ਨੇ ਮੰਗਿਆ ਜਿੰਨੇ ਪੈਸੇ ਮੰਗੇ ਪੈਸੇ ਦਿੱਤੇ ਜਿੰਨਾ ਡੀਜ਼ਲ ਮੰਗਿਆ ਡੀਜ਼ਲ ਦਿੱਤਾ ਇਹ ਬਹੁਤ ਵੱਡੀ ਗੱਲ ਸੀ ਉਦੋਂ ਬਾਅਦ ਸੀ ਵੀ ਜਿਹੜੇ ਪਸ਼ੂਆਂ ਵਾਸਤੇ ਚਾਰਾ ਮਰ ਗਿਆ ਹੈ ਹੀ ਨਹੀਂ ਕਿਸੇ ਦੇ ਫਿਰ 500 ਟਰੱਕ ਚਾਰੇ ਦਾ ਪ੍ਰਧਾਨ ਜੀ ਨੇ ਕਿਹਾ ਸੀ ਵੀ ਅਸੀਂ ਇਹ ਦੇਵਾਂ ਉਹਦੇ ਤੇ 450 ਟਰੱਕ ਹੁਣ ਤਾਈ ਸਮਝ ਲਓ ਵੀ ਇਹ ਚੁੱਕੇ ਆ ਜਿਹੜੇ ਬਾਕੀ ਕਿਤੇ ਲੋਡ ਪੈਂਦੀ ਹੈ ਜਿਉਂ-ਜਿਉਂ ਲੋਡ ਪੈਂਦੇ ਆ ਜਿਉਂ-ਜਿਉ ਲੋਕੀ ਮੰਗ ਕਰਦੇ ਆ ਉੱਥੋਂ ਭੇਜਦੇ ਆ ਅੱਜ ਵੀ ਜਿਹੜੇ 10 ਟਰੱਕ ਇਹ ਪੱਟੀ ਏਰੀਆ ਚ ਹਰੀਕੇ ਪਤਨ ਜਾ ਰਹੇ ਆ ਪੰਜ ਟਰੱਕ ਖਰੂਰ ਸਾਹਿਬ ਏਰੀਆ ਚ ਜਾ ਰਹੇ ਜਿਹੜੇ ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਡਾਕਟਰਾਂ ਦੀਆਂ ਟੀਮਾਂ ਵੀ ਭੇਜੀਆਂ ਨਾਲ ਜਿਹੜੀਆਂ ਸਪਰੇਅ ਕਰਨ ਵਾਲੀਆਂ ਮਸ਼ੀਨਾ ਫੋਕਿੰਗ ਮਸ਼ੀਨਾ ਹੁੰਦੀਆਂ ਮੱਛਰ ਤੋਂ ਮੱਖੀ ਤੋਂ ਉੱਥੇ ਬਿਮਾਰੀਆਂ ਫੈਲ ਜਾਂਦੀਆਂ ਜਿੱਥੇ ਪਲਾਡ ਆ ਜਾਂਦੇ ਆ ਉਹ ਵੀ 500 ਦੇ ਲਗਭਗ ਭੇਜੀ ਆ ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਖੁੱਲੇ ਦਿਲ ਨਾਲ ਕੀਤਾ ਪਰਵਾਹ ਨਹੀਂ ਮੰਨੀ ਸਿਓ ਦੇ ਰਿਜ਼ਲਟ ਵੀ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਚੰਗੇ ਆਉਣਗੇ ਮੁਤਰ ਸਾਹਿਬ ਕੱਲ ਪੰਜਾਬੀ ਗਾਇਕ ਰਾਜਵੀਰ ਦਵੰਦਾ ਦਾ ਬਹੁਤ ਧਿਆਨ ਕੇਤੇ ਹੋਣੇ ਚ ਐਕਸੀਡੈਂਟ ਹੋਇਆ ਕਿਵੇਂ ਦੇਖਦੇ ਹੋ ਇਹ ਬਸ ਮਾੜੀ ਗੱਲ ਆ ਬਹੁਤ ਅੱਛਾ ਮੁੰਡਾ ਸੀ ਹੈਗਾ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਦੇ ਛੇਤੀ ਛੇਤੀ ਉਹਨੂੰ ਤੰਦਰੁਸਤ ਕਰੇ ਸੱਟਾਂ ਉਹਦੇ ਬਹੁਤ ਜ਼ਿਆਦਾ ਵੱਜੀਆਂ ਰੀੜ ਦੀ ਹੱਡੀ ਵੀ ਫ੍ਰੈਕਚਰ ਹੋਈ ਆ ਸਿਰ ਦੇ ਉੱਤੇ ਵੀ ਸੱਟਾਂ ਵੱਜੀਆਂ ਨੇ ਸੋ ਬਹੁਤ ਅੱਛਾ ਲੜਕਾ ਹੈਗਾ ਸੀਗਾ ਪਰ ਮੋਟਰਸਾਈਕਲ ਦਾ ਐਕਸੀਡੈਂਟ ਉਹਦਾ ਹੋ ਗਿਆ ਪਹਾੜਾਂ ਤੇ ਜਾਂਦੇ ਦਾ ਦੱਸਿਆ ਜਾ ਰਿਹਾ ਹੈ ਕਿ ਦੋ ਜਿਹੜੇ ਸਾਨਾ ਨਹੀਂ ਜਿਵੇਂ ਆਪਾਂ ਕਹਿੰਦੇ ਨੇ ਠੱਗਾਂ ਦੀ ਲੜਾਈ ਦੇ ਪੁਤਕਾਰ ਉਹਨਾਂ ਦਾ ਦੇਖਦੇ ਹੋ ਕਿ ਕਿ ਸਰਕਾਰ ਕਾਉਂਸਲਸ ਵੀ ਲੈਂਦੀ ਆ ਬਹੁਤ ਟੈਕਸ ਵੀ ਲੈਂਦੀ ਸਿੱਧਾ ਦੇਖੋ ਇਹ ਪ੍ਰੋਬਲਮ ਤਾਂ ਹੈਗੀ ਆ ਆਪਾਂ ਨੂੰ ਮੰਨਣਾ ਪੈਂਦਾ ਦੋ ਚੀਜ਼ਾਂ ਦੀ ਬਹੁਤ ਵੱਡੀ ਪ੍ਰੋਬਲਮ ਆ ਪੰਜਾਬ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ ਪੰਜਾਬ ਚ ਬਹੁਤ ਹੈ ਠੱਡੇਵਾਰਾ ਬਹੁਤ ਫਿਰਦੇ ਆ ਤੇ ਸੜਕਾਂ ਤੇ ਰੋਲੇ ਫਿਰਦੇ ਆ ਸਾਮ ਦਾ ਕੋਈ ਹੈ ਨਹੀਂ ਤੇ ਕਿੰਨੇ ਐਸ ਤੋਂ ਪਹਿਲਾਂ ਜਾਣਾਂ ਕੀਮਤੀ ਚਲੀ ਗਏ ਇਹਨਾਂ ਦੇ ਐਕਸੀਡੈਂਟਾਂ ਦੇ ਵਿੱਚ ਇਵੇਂਵਾਰਾ ਕੁੱਤੇ ਫਿਰ ਤੇ ਲੋਕਾਂ ਨੂੰ ਵੜਦੇ ਫਿਰਦੇ ਬੱਚਿਆਂ ਨੂੰ ਖਾ ਜਾਂਦੇ ਛੋਟੇ ਛੋਟਿਆਂ ਨੂੰ ਪਤਾ ਨਹੀਂ ਅਸੀਂ ਬੰਦੇ ਦੀ ਜਾਨ ਦੀ ਕੀਮਤ ਘੱਟ ਸਮਝਦੇ ਆਂ ਕੁੱਤਿਆਂ ਦੀ ਤੇ ਨਾ ਢੱਟਿਆਂ ਦੀ ਜ਼ਿਆਦਾ ਸਮਝਦੇ ਆਂ ਸਮਝੋ ਬਾਹਰ ਗੱਲ ਆ ਇਹਦਾ ਇਲਾਜ ਗਵਰਨਮੈਂਟ ਨੂੰ ਕੋਈ ਨਾ ਕੋਈ ਪੱਕੇ ਤੌਰ ਤੇ ਕਰਨਾ ਚਾਹੀਦਾ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਨਜਾਮ ਲਗਾਏ ਜਾ ਰਹੇ ਕਿ ਕ੍ਰੋਮਿਕ ਕਮੇਟੀ ਦਾ ਜਿਹੜਾ ਪੈਸਾ ਹੈਗਾ ਉਹ ਵੰਡਿਆ ਜਾ ਰਿਹਾ ਹੈ ਹਣਾ ਵੇਖੋ ਅਸੀਂ ਚੈਲੰਜ ਕਰਦੇ ਆਂ ਉਹਨਾਂ ਨੂੰ ਉਹਨਾਂ ਕੋਲੇ ਸਰਕਾਰ ਆ ਹੁਣ ਇਨਕੁਆਰੀ ਕਰਾ ਲੈਣ ਇੱਕ ਪੈਸਾ ਸਾਫਤ ਕਰ ਦੇਣ ਵੀ ਸ਼੍ਰੋਮਣੀ ਕਮੇਟੀ ਦਾ ਕਿਸੇ ਕੰਮ ਤੇ ਵੰਡਿਆ ਜਾਵੇ ਪ੍ਰਧਾਨ ਸਾਹਿਬ ਆਪ ਵੱਡੇ ਦਿਲ ਨਾਲ ਖੁੱਲੇ ਨਾ ਵੰਡ ਰਿਹਾ ਸਾਰੀ ਪਾਰਟੀ ਨੂੰ ਕਹਤਾ ਜੀ ਜਿੰਨੇ ਮਰਜ਼ੀ ਵੰਡੋ ਕੋਈ ਪਰਵਾਹ ਨਹੀਂ ਜਿੰਨੇ ਜਿੰਨੇ ਸਾਨੂੰ ਲਾਉਂਗੇ ਅਸੀਂ ਵੀ ਦੇਵਾਂਗੇ ਇੱਕ ਪੈਸਾ ਵੀ ਸ਼੍ਰੋਮਣੀ ਕਮੇਟੀ ਦਾ ਵੰਡਿਆ ਨਹੀਂ ਜਾ ਸਕਦਾ ਜਦੋਂ ਗੋਲ ਕੇ ਗਿਣੀ ਜਾਂਦੀ ਹੈ ਤਿੰਨ ਬੰਦੇ ਗਿਣਦੇ ਆ ਘੱਟੋ ਘੱਟ ਮੈਨੇਜਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਤੇ ਉਸ ਗੁਰਦਾਰੇ ਦਾ ਪ੍ਰਧਾਨ ਤੇ ਨਾਲ ਦੀ ਨਾਲੇ ਪਰਚੀ ਕੱਟ ਦਿੱਤੀ ਜਾਂਦੀ ਉਹ ਜਮ੍ਹਾਂ ਹੋ ਜਾਂਦੇ ਅਕਾਊਂਟ 'ਚ ਉਹ ਪੈਸਾ ਐ ਕਿਤੇ ਪਾਸੇ-ਆਸੇ ਹੁੰਦਾ ਹੀ ਨਹੀਂ ਇਹ ਕੋਈ ਆਪ ਦੀ ਮੰਤੀ ਨਹੀਂ ਹੈਗੀ ਜਿੱਦੀ ਮਰਜ਼ੀ ਜਿੰਨੇ ਚੱਕ ਕੇ ਡੇਰੇ 'ਚ ਲਾ ਦੇ ਇਹ ਸ਼੍ਰੋਮਣੀ ਕਮੇਟੀ ਦਾ ਸਾਰਾ ਆਰਟ ਹੁੰਦਾ ਸੈਂਟਰ ਗਵਰਨਮੈਂਟ ਆਰਟ ਕਰਦੀ ਐ ਪੰਜਾਬ ਗਵਰਨਮੈਂਟ ਆਰਟ ਕਰਦੀ ਐ ਸ਼੍ਰੋਮਣੀ ਕਮੇਟੀ ਦਾ ਆਰਟ ਹੁੰਦਾ ਇੱਕ ਪੈਸਾ ਵੀ ਨਹੀਂ ਵਰਤਿਆ ਜਾਂਸ ਇਹਨਾਂ ਨੇ ਆਪ ਤਾਂ ਕੁਝ ਕਰਨਾ ਨਹੀਂ ਝੂਠ ਬੋਲਦੇ ਨੇ ਹੁਣ ਕੱਲ ਪਰਸੋ ਬਾਜਵੇਂ ਨੇ ਥੋੜੀ ਕੀਤੀ ਇਹਨਾਂ ਨਾਲ ਉੱਥੇ ਕਹਿੰਦੇ ਵੀ ਤੁਸੀਂ ਪ੍ਰਧਾਨ ਮੰਤਰੀ ਕਹਿ ਕੇ ਗਿਆ 12 ਤੁਸੀਂ ਕਹਿੰਦੇ ਹੈ ਨਹੀਂ ਇੱਕ ਤਾਂ ਝੂਠਾ ਹੈਗਾ ਰਹਾ ਤੁਹਾਡੇ ਦੋਨਾਂ ਚੋਂ ਕਰੋ ਫਿਰ ਜਿਹਨੂੰ ਝੂਠਾ ਕਰਦੇ ਆ ਉਹਨੇ ਆਰਟ ਰਿਪੋਰਟ ਕੱਢਤੀ ਕਾਇਗ ਦੀ ਜਿਹੜੀ 23 ਦੀ ਸੀ 23 ਚ ਤੇ ਨਾ ਰਾਜ ਇਹ ਨਾ ਆਪ ਵਾਲਿਆਂ ਦਾ ਉਹ ਕਹਿੰਦਾ ਵੀ 23 ਚ ਵੀ 9000 ਕਰੋੜ ਪਿਆ ਸੀ ਚਾ ਲਾ 12 ਮੰਨੋ 9 ਤਾਂ ਦੱਸੋ ਫਿਰ ਕਿੱਥੇ ਲਾਤਾ ਤੁਸੀਂ ਫਿਰ ਚੁੱਪ ਐ ਉਹਨੇ ਪੈਸਾ ਕਿਤੇ ਗਲਤ ਵਰਤੋਂ ਕਰ ਲਈ ਆਪ ਆਪ ਇਹ ਕਰਨ ਜਾਣਦੇ ਹੁਣ ਜਿਹੜਾ ਦੂਜਾ ਫੰਡ ਹੈ ਹੁਣ ਤੇ ਇੱਕ ਜਿੰਨੇ ਮੁੱਖ ਮੰਤਰੀ ਰਿਹਾ ਚਾਹੇ ਕਾਂਗਰਸ ਦੇ ਚਾਹੇ ਅਕਾਲੀ ਦਲ ਦੇ ਸਾਰੇ ਜਦੋਂ ਕਦੇ ਇਹ ਵਿਵਪਤਾ ਆਉਂਦੀ ਸੀ ਕਿਤੇ ਮੁੱਖ ਮੰਤਰੀ ਫੰਡ ਖੁੱਲਿਆ ਜਾਂਦਾ ਸੀ ਮੁੱਖ ਮੰਤਰੀ ਰ ਇਹਨਾਂ ਨੇ ਮੁੱਖ ਮੰਤਰੀ ਦੇ ਨਾਂ ਤੇ ਹੀ ਖੋਲਿਆ ਆਪਦੇ ਨਾਂ ਤੇ ਖੋਲਿਆ ਤੇ ਉਹਨੂੰ ਜੇ ਮਰਜ਼ੀ ਵਰਤੀ ਜਾਣ ਕੋਈ ਹਸਾਬਕਤਾ ਵੀ ਨਹੀਂ ਉਹਦਾ ਤਾਂ ਐਸੇ ਕਰਕੇ ਲੁਕ ਦੇ ਨਹੀਂ ਰਹਿ ਮੁੱਖ ਮੰਤਰੀ ਇਸ ਫੰਡ ਦੇ ਵਿੱਚ ਪੈਸੇ ਸੋ ਇਹ ਬੇਈਮਾਨੀਆਂ ਤੇ ਆਫ ਕਰਦੇ ਆ ਇਹਨਾਂ ਨੂੰ ਲੱਗਦਾ ਵੀ ਸਾਰੇ ਇਹੋ ਜਿਹੇ ਜਿਹਾ ਅਸੀਂ ਇਹ ਜੇ ਮੁੱਖ ਮੰਤਰੀ ਮਿਸ਼ਨ ਚੜ੍ਹਦੀ ਕਲਾ ਚਲਾਇਆ ਉਹਨਾਂ ਨੇ ਕਿ ਨਹੀਂ ਮੁੱਖ ਮੰਤਰੀ ਰਾਹਤ ਫੰਡ ਜਦੋਂ ਹੁਣ ਤਾਂ ਹੀ ਚੱਲਦਾ ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ ਉਹਦੇ ਚ ਕਿਉਂ ਨਹੀਂ ਲੈਂਦੇ ਕਿਉਂਕਿ ਉਹਦਾ ਹਿਸਾਬ ਹੁੰਦਾ ਸਾਰਾ ਇਹਦਾ ਹਿਸਾਬ ਹੈ ਨਹੀਂ ਕੋਈ ਅਸਲਾ ਗੱਲ ਐਸੇ ਲਾਉਣਾ ਹੀ ਨਹੀਂ ਕਿਤੇ ਲੈਣੇ ਆ 1600 ਕਰੋੜ ਵਾਲਾ ਕਹਿੰਦੇ ਬੀਜੇਪੀ ਇਹ ਕਹਿੰਦੇ ਆ ਕਿ ਕਿਸਾਨਾਂ ਦੇ ਚੰਗੀ ਗੱਲ ਆ ਵਧੀਆ ਜਾਬੜੂ ਲੋਕਾਂ ਕੋਲੇ ਨਹੀਂ ਇਹਨੇ ਤੇ ਭੇਜਣਾ ਹੀ ਨਹੀਂ ਕਿਤੇ ਹੋਰ ਲਾ ਦੇਣਗੇ ਵਧੀਆ ਗੱਲ ਕੀਤੀ ਹੈ ਖਾਤਿਆਂ ਜਾਣਾ ਚਾਹੀਦਾ ਇਹ ਕਰਨ ਲੱਗਦਾ ਹਾਂ 12000 ਕੋਟ ਦਾ ਨਹੀਂ ਕਿਸਾਨਾਂ ਦੇ ਤੇ ਗਰੀਬਾਂ ਦੇ ਵੀ ਸਭ ਦੇ ਖਾਤਿਆਂ ਜਾਣਾ ਚਾਹੀਦਾ ਅੱਛੀ ਗੱਲ ਆ ਬਹੁਤ ਵਧੀਆ ਗੱਲ ਪੰਜਾਬ ਚ ਲਾਉਣੇ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਜਿੰਨੇ ਕਹਿਦਿਏ ਜਿੰਨੇ ਕਹਿਦਿਏ ਉੰਨੇ ਮਾੜੀ ਆ ਜਿੰਨੇ ਕਹਿਦਿਏ ਉੰਨੇ ਮਾੜੀ ਆ ਵਪਾਰੀ ਨੂੰ ਕੱਟਕ ਰੰਗਦਾਰੀ ਪੇ ਪੇਮੈਂਟ ਤੁਸੀਂ ਤੁਸੀਂ ਵਪਾਰੀਆਂ ਦੀ ਗੱਲ ਛੱਡ ਦਿਓ ਤਾਂ ਵਿਚਾਰੇ ਕਮਜ਼ੋਰ ਹੁੰਦੇ ਆ ਡਰੂ ਹੁੰਦੇ ਆ ਲੜਦੇ ਨਹੀਂ ਝਗੜਦੇ ਨਹੀਂ ਕਿਸੇ ਨਾਲ ਜੱਟ ਤਾਂ ਸਭ ਤੋਂ ਦਲੇਰ ਕਿਹਾ ਜਾਂਦਾ ਨਾ ਜਾਂ ਮਰੀ ਵੀ ਸਿੱਖ ਜੱਟੇ ਦਲੇਰ ਕਿਹਾ ਜਾਂਦੇ ਆ ਜੱਟ ਕੋਈ ਰਾਤ ਨੂੰ ਪਾਣੀ ਲਾਉਣ ਜਾਂਦਾ ਖੇਤ ਜੱਟ ਕੋਈ ਸੜਕ ਤੇ ਭੀੜੀ ਸੜਕ ਤੇ ਲੰਘਦਾ ਰਾਤ ਨੂੰ ਕਿਤੇ ਡਰਦਾ ਮਾਰਾ ਤੇ ਜੇ ਜੱਟ ਡਰਦੇ ਮਾਰੇ ਨਹੀਂ ਜਾਂਦੇ ਵਪਾਰੀ ਵਿਚਾਰੇ ਕੀ ਕਰਨਗੇ ਸੋ ਸਾਰਿਆਂ ਦੀ ਮਾੜੀ ਹਾਲਤ ਆ ਇਸ ਵੇਲੇ ਲਾਂਡ ਆਰਡਰ ਦੀ ਤਾਂ ਬਹੁਤ ਮਾੜੀ ਹਾਲਤ ਆ ਕੋਈ ਹੈ ਹੀ ਨਹੀਂ ਰਾਜਾ ਬਾਬੂ ਇਹ ਤਾਂ ਆਪੇ ਹੀ ਪਤਾ ਨਹੀਂ ਕਿਵੇਂ ਤਿਲ ਤੁਰਿਆ ਜਾਂਦਾ ਕੱਲ